ਸੋ ਵੀਰੋ, ਉਹਨਾਂ ਗਰੀਬਾਂ ਵਾਸਤੇ ਬਹੁਤ ਸਕੀਮਾਂ ਪਈਆਂ। ਗਰੀਬੀ ਜਿਹੜੀ ਹੈ ਉਹ ਕੋਈ ਲਾਲ ਕਾਰਡ, ਹਰਾ ਕਾਰਡ, ਕਾਲਾ ਕਾਰਡ ਨਹੀਂ ਹਟਾ ਸਕਦਾ। ਗਰੀਬੀ ਨੂੰ ਤਾਂ ਗਰੀਬ ਦਾ ਜਵਾਕ ਹੀ ਹਟਾ ਸਕਦਾ, ਜੇ ਉਹਨੂੰ ਪੜ੍ਹਾ ਕੇ ਅਫਸਰ ਲਾ ਦਈਏ। ਬਸ ਉਹ ਅਫਸਰ ਬਣ ਗਿਆ, ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ। ਸੋ ਮੈਨੂੰ ਮੈਨੂੰ ਮੈਂ ਕਿਤੇ ਹਿੰਦੀ ਦੀ ਇੰਟਰਵਿਊ ਕਰ ਰਿਹਾ ਸੀ ਟੀਵੀ ਤੇ, ਤੁਸੀਂ ਦੇਖੀ ਵੀ ਹੋਣੀ ਬਹੁਤਿਆਂ ਨੇ, ਤੇ ਉਹ ਮੈਨੂੰ ਕਹਿੰਦਾ ਜੀ ਮੈਂ ਕੁਝ ਲੀਡਰਾਂ ਦੇ ਨਾਮ ਲਵਾਂਗਾ, ਜੋ ਤੁਹਾਡੇ ਦਿਮਾਗ 'ਚ ਹੁਣੇ ਹੀ ਆਉਂਦਾ ਉਹਦੇ ਵਾਸਤੇ ਤੁਸੀਂ ਬੋਲਦੇ ਹੋ। ਮੈਨੂੰ ਕਹਿੰਦਾ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨ ਨੂੰ ਫਿਰਦੇ ਨੇ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਤਾਂ ਮੁਗਲਾਂ ਨਾਲ ਸੀ, ਜਦੋਂ ਕਾਂਗਰਸ ਅੰਗਰੇਜ਼ਾਂ ਦਾ ਰਾਜ ਸੀ ਤਾਂ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਤਾਂ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਤਾਂ ਅਕਾਲੀਆਂ ਨਾਲ ਸੀ, ਹੁਣ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਦੇ ਨਾਲ ਨੇ। ਉਹ ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਤੇ ਵੀ ਜੋੜ ਕੇ ਕਿਤੇ ਵੀ ਸੁਣਾ ਸਕਦਾ ਤੇ ਨਾਲੇ ਕਹਿੰਦਾ ਮੇਰੀ ਗਾਰੰਟੀ ਹੈ। ਵੀਰੋ, ਉਹ ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਲਾਂਚਿੰਗ ਵੇਲੇ ਚਲਾ ਗਿਆ, ਜਦੋਂ ਚੰਦਰਯਾਨ ਲਾਂਚ ਕਰਨਾ ਸੀ, ਕਹਿੰਦਾ ਮੇਰੀ ਇਸਰੋ ਕੇ ਸਾਥ ਵੀ ਪੁਰਾਣਾ ਨਾਤਾ ਹੈ, ਮੇਰਾ ਇਸਰੋ ਕੇ ਸਾਥ ਬਹੁਤ ਪੁਰਾਣਾ। ਮੈਂ ਵੀ ਹੈਰਾਨ ਰਹਿ ਗਿਆ, ਮੈਂ ਕਿਹਾ ਅੱਠਵੀਂ ਦਾ ਸਰਟੀਫਿਕੇਟ ਤਾਂ ਲੱਭਦਾ ਨਹੀਂ, ਇਸਰੋ ਕਿੱਧਰ ਆ ਗਈ ਇੱਥੇ, ਇਸਰੋ ਚ ਕਦੋਂ ਚਲਾ ਗਿਆ ਇਹ? ਮੈਂ ਹੁਣ ਕਿਵੇਂ ਜੋੜੂਗਾ? ਕਹਿੰਦਾ ਮੈਂ ਜਦੋਂ ਸਕੂਲ ਚ ਪੜ੍ਹਦਾ ਸੀ ਦੂਜੀ ਤੀਜੀ ਕਲਾਸ ਚ, ਪੜ੍ਹਾਈ ਵਾਲੇ ਪਾਸਿਓਂ ਮੇਰਾ ਹੱਥ ਤੰਗ ਹੀ ਸੀ, ਇਸ ਕਰਕੇ ਹਰੇਕ ਟੀਚਰ ਆ ਕੇ ਮੈਨੂੰ ਕਹਿੰਦਾ ਸੀ ਤੂੰ ਅਬ ਇਸਰੋ ਮੇਂ ਬੈਠ, ਅਬ ਇਸਰੋ ਮੇਂ, ਅਬ ਇਸਰੋ ਮੇਂ, ਅਬ ਇਸਰੋ ਮੇਂ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਕਹਿੰਦੇ ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ, इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है।